ਅ, ਅੱਜ ਮੈਂ ਜੁਆਇਨ ਕੀਤਾ ਜੀ ਫਤਿਹਗੜ ਚੂੜੀਆਂ ਤੋਂ। ਮੇਰਾ ਤਬਾਦਲਾ ਥਾਣਾ ਸਦਰ ਬਟਾਲੇ ਤੋਂ ਫਤਿਹਗੜ ਚੂੜੀਆਂ ਹੋਇਆ ਜੀ। ਇੱਥੇ ਵੀ ਹੁਣ ਅਜੇ ਮੈਂ ਜੁਆਇਨ ਕੀਤਾ ਜੀ। ਇੱਥੇ ਵੱਖ-ਵੱਖ ਤਰ੍ਹਾਂ ਦਾ crime ਹੈ, ਉਹਦੀ ਵੇਖ ਕੇ ਉਸ ਨੂੰ ਉਹਦੇ ਅਨੁਸਾਰ ਕੰਮ ਕੀਤਾ ਜਾਏਗਾ। ਇਸ ਵੇਲੇ ਫਸਟ ਪ੍ਰਾਇਓਰਟੀ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਜੀ। ਇਹਦੇ ਇਸ ਤੇ ਆਪਣੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਇਹਦੇ ਤੇ ਜੇ ਜੋ ਵੀ ਪੈਡਲਰ ਨੇ ਜਾਂ ਸਮਗਲਰ ਨੇ, ਨਸ਼ਾ ਵੇਚਣ ਵਾਲੇ ਨੇ, ਉਹਨਾਂ ਤੇ ਕੰਮ ਕੀਤਾ ਜਾਏਗਾ ਤੇ ਵੱਧ ਤੋਂ ਵੱਧ ਰਿਕਵਰੀ ਕਰਕੇ ਉਹਨਾਂ ਤੇ ਪਰਚੇ ਦਰਜ ਕੀਤੇ ਜਾਣ। ਇਹ ਸਾਰਾ ਵੇਖ ਕੇ ਜੀ, ਮੈਂ ਅਜੇ ਜੁਆਇਨ ਨਹੀਂ ਕੀਤਾ ਜੀ। ਇਹ ਸਾਰਾ ਮੌਕਾ ਵੇਖ ਕੇ ਜੋ ਵੀ ਹੈਗਾ, ਜੇ ਚੋਰੀ ਹੈ, ਇਹਨਾਂ ਨੂੰ ਟਰੇਸ ਕਰਕੇ ਟਰੇਸ ਕਰਕੇ ਅਮ ਕਾਨੂੰਨ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਏ।
ਸਰ, ਕੀ ਕਹਿਣਾ ਚਾਹੋਗੇ? ਕੀ ਸੰਦੇਸ਼ ਕੀ ਹੋਊਗਾ, ਮੈਸੇਜ ਕੀ ਹੈ?
ਮੈਸੇਜ ਇਹੀ ਆ ਆਮ ਜਨਤਾ ਨੂੰ ਕਿ ਕੋਈ ਵੀ ਇਨਫੋਰਮੇਸ਼ਨ ਆ, police ਨਾਲ ਵੱਧ ਤੋਂ ਵੱਧ ਸ਼ੇਅਰ ਕਰੋ। ਉਹਨਾਂ ਦਾ ਨਾਂ ਜਨਤਕ ਨਹੀਂ ਕੀਤਾ ਜਾਵੇਗਾ। ਇਸ ਨਾਲ ਆਪਾਂ ਨਸ਼ਿਆਂ ਨੂੰ ਜਾਂ ਇਸ ਤੋਂ ਇਲਾਵਾ ਹੋਰ crime ਨੂੰ ਟਰੇਸ ਕਰਨ ਵਿੱਚ ਮਦਦ ਮਿਲਦੀ ਹੈ ਤੇ ਇਹਦੇ ਵਿੱਚ ਲੋਕਾਂ ਨੂੰ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ।